ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਪੰਜਾਬ ਸਰਕਾਰ ਦਾ ਜੋ ਹਾਲ ਹੀ ਦੇ ਵਿੱਚ ਬਜਟ ਸੈਸ਼ਨ ਸਮਾਪਤ ਹੋਇਆ ਹੈ, ਉਸ ਦੇ ਸਮਾਪਤੀ ਵਾਲੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਥੇ ਵਿਰੋਧੀ ਪਾਰਟੀਆਂ ਨੂੰ ਨਿਸ਼ਾਨਾ ਬਣਾਇਆ ਤੇ ਉਹਨਾਂ ਤੇ ਕੱਸ ਕੇ ਵਾਰ ਕੀਤੇ, ਤਾਂ ਉੱਥੇ ਹੀ ਉਹ ਕੇਂਦਰ ਸਰਕਾਰ ਤੇ ਖਾਸ ਕਰਕੇ ਪ੍ਰਧਾਨ ਮੰਤਰੀ ਮੋਦੀ ਨੂੰ ਉਹਨਾਂ ਨੇ ਕਟਹਿਰੇ ਵਿੱਚ ਖੜਾ ਕੀਤਾ ਤੇ ਕੇਂਦਰ ਸਰਕਾਰ ਦੇ ਨਾਲ ਆਪਣੀ ਜੋ ਨਾਰਾਜ਼ਗੀ ਹੈ ਉਹ ਵੀ ਜ਼ਾਹਰ ਕੀਤੀ ਤੇ ਕਈ ਟਿੱਪਣੀਆਂ ਉਹਨਾਂ ਵੱਲੋਂ ਵਿਧਾਨ ਸਭਾ ਦੇ ਵਿੱਚ ਕੀਤੀਆਂ ਗਈਆਂ ਨੇ। ਮੇਰੇ ਨਾਲ ਇਸ ਮਾਮਲੇ ਤੇ ਚਰਚਾ ਕਰਨ ਦੇ ਲਈ ਮੇਰੇ ਸਹਿਯੋਗੀ ਕੁਲਵਿੰਦਰ ਜੀ ਮੌਜੂਦ ਨੇ। ਕੁਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਇਹ ਜੋ ਵਿਧਾਨ ਸਭਾ ਦੇ ਸਮਾਪਤੀ ਸੈਸ਼ਨ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਨਾਰਾਜ਼ਗੀ ਕੇਂਦਰ ਸਰਕਾਰ ਦੇ ਪ੍ਰਤੀ ਜ਼ਾਹਰ ਕੀਤੀ ਗਈ ਹੈ, ਇਹ ਕੀ ਮਾਮਲਾ ਹੈ?
ਜੀ। ਅ, ਬਿਲਕੁਲ ਬਿੰਦਰਪਾਲ ਜੀ, ਅ, ਅਸਲ ਦੇ ਵਿੱਚ ਜਦੋਂ ਆਪਾਂ ਅ, ਜਿਹੜਾ ਵਿ- ਵਿਧਾਨ ਸਭਾ ਸੈਸ਼ਨ ਜਦੋਂ ਚੱਲਦਾ ਹੈ ਤਾਂ ਅ, ਇਹਦੇ ਦਰਮਿਆਨ ਬਜਟ ਸੈਸ਼ਨ ਦੇ ਦੌਰਾਨ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਵਿਰੋਧੀ ਦਲਾਂ ਨੂੰ ਅ, ਕਾਫੀ ਜ਼ਿਆਦਾ ਹੱਥ ਆਪਣੇ ਹ- ਕਰੜੇ ਹੱਥੀਂ ਲੈਂਦੇ ਦਿਖਾਈ ਦਿੰਦੇ ਨੇ।
ਜੀ
ਪਰ ਜਦੋਂ ਬੀਤੇ ਦਿਨ ਦੀ ਆਪਾਂ ਗੱਲ ਕਰੀਏ ਤਾਂ ਬੀਤੇ ਦਿਨ ਕੇਂਦਰ ਦੀ ਮੋਦੀ ਸਰਕਾਰ ਨੂੰ ਵੀ ਭਗਵੰਤ ਮਾਨ ਸਾਹਿਬ ਨੇ ਨਹੀਂ ਬਖਸ਼ਿਆ, ਕਿਉਂਕਿ ਉਹਨਾਂ ਨੇ ਇੱਕ ਸਿੱਧੇ ਤੌਰ ਤੇ ਨਾਰਾਜ਼ਗੀ ਪ੍ਰਗਟਾਈ ਹੈ ਕਿ ਜਦੋਂ ਹੁਣ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੇਂਦਰ ਸਰਕਾਰ ਦੇ ਵੱਲੋਂ ਵੱਖ-ਵੱਖ ਸੂਬਿਆਂ ਦੇ ਵਿੱਚ ਵਿਕਾਸ ਪ੍ਰੋਜੈਕਟਾਂ ਨੂੰ ਹਰੀ ਝੰਡੀ ਦਿੱਤੀ ਜਾ ਰਹੀ ਆ, ਤਾਂ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਦੇ ਵਿੱਚ ਅ, ਕਿਸੇ ਵੀ ਵਿ- ਵਿਕਾਸ ਪ੍ਰੋਜੈਕਟ ਨੂੰ ਜਦੋਂ ਹਰੀ ਝੰਡੀ ਦਿੱਤੀ ਗਈ ਹੈ ਤਾਂ ਉਹਦੇ ਵਿੱਚ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਕੇਂਦਰ ਸਰਕਾਰ ਨੇ ਕੋਈ ਚੰਗਾ ਰਵੱਈਆ ਪੰਜਾਬ ਸਰਕਾਰ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਨਹੀਂ ਕੀਤਾ।
ਜੀ, ਜੀ,
ਕਿ ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਨੇ, ਇਸ ਤਰ੍ਹਾਂ ਦੀ ਵੱਡੇ ਪ੍ਰੋਜੈਕਟ ਕਿਸੇ ਵੀ ਸੂਬਾ ਸਰਕਾਰ ਨੂੰ ਦਿੱਤੇ ਜਾਂਦੇ ਨੇ, ਤਾਂ ਉਸ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਮੌਜੂਦਗੀ ਹੋਣੀ ਬਹੁਤ ਜ਼ਰੂਰੀ ਹੈ ਤੇ ਨਾਲ ਹੀ ਜਿਹੜਾ ਪੰਜਾਬ ਸਰਕਾਰ ਹੈ ਉਸ ਦੀ ਵੀ ਮੌਜੂਦਗੀ ਹੋਣੀ ਬਹੁਤ ਜ਼ਰੂਰੀ ਹੈ।
ਬਿਲਕੁਲ।
ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਆਖੀ ਹੈ ਕਿ ਲੋਕਾਂ ਨੇ ਜਿਹੜਾ ਫਤਵਾ ਸਰਕਾਰ ਦੇ ਹੱਕ ਵਿੱਚ ਜਾਰੀ ਕੀਤਾ, ਜੇਕਰ ਤੁਸੀਂ ਉਹਨਾਂ ਨੂੰ ਹੀ ਨਦਾਰਦ ਕਰ ਦਿਓਗੇ ਤਾਂ ਫਿਰ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ।
ਜੀ।
ਤਾਂ ਸਿੱਧੇ ਤੌਰ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਸਿਆਸੀਕਰਨ ਨਹੀਂ ਹੋਣਾ ਚਾਹੀਦਾ। ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਇਸ ਗੱਲ ਨੂੰ ਰੱਖਿਆ ਹੈ ਤੇ ਨਾਲ ਹੀ ਉਹਨਾਂ ਨੇ ਇੱਕ ਵੱਡੀ ਗੱਲ ਇਹ ਵੀ ਆਖੀ ਹੈ ਕਿ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਤਾਂ ਇਸ ਦੇ ਨਾਲ ਜਿਹੜਾ ਮਨੋਬਲ ਹੈਗਾ ਉਹ ਲੋਕਾਂ ਦਾ ਵੀ ਟੁੱਟਦਾ ਹੈ, ਕਿਉਂਕਿ ਜਿਹੜਾ ਫਤਵਾ ਹੈਗਾ ਵਾ ਪੰਜਾਬ ਕੋਈ ਵੀ ਸਰਕਾਰ ਹੈਗੀ ਹੈ ਕੇਂਦਰ ਦੀ, ਤਾਂ ਉਹਦੇ ਵਿੱਚ ਹਰ ਇੱਕ ਪ੍ਰਤੀ ਵਿਅਕਤੀ ਦਾ ਕਿਤੇ ਨਾ ਕਿਤੇ ਸਹਿਯੋਗ ਹੁੰਦਾ, ਇੱਕ ਵਿਅਕਤੀ ਦਾ ਸਹਿਯੋਗ ਹੁੰਦਾ। ਜੇਕਰ ਅਸੀਂ ਗੱਲ ਕਰੀਏ ਦੇਸ਼ ਦੀ ਗੱਲ ਕਰ ਲਈਏ ਤਾਂ ਦੇਸ਼ ਦੀ ਆਰਥਿਕਤਾ ਦੇ ਵਿੱਚ ਵੀ ਤਾਂ ਇੱਕ ਵਿਅਕਤੀ ਦਾ ਯੋਗਦਾਨ ਹੁੰਦਾ ਹੀ ਹੈ। ਤਾਂ ਇਸੇ ਤਰ੍ਹਾਂ ਭਗਵੰਤ ਮਾਨ ਜੀ ਨੇ ਜੋ ਇਹ ਗੱਲ ਆਖੀ ਹੈ, ਉਹਨਾਂ ਨੂੰ ਇਸੇ ਕਰਕੇ ਇਹ ਕਹਿਣੀ ਪਈ ਹੈ ਕਿ ਵੀ ਜਦੋਂ ਇਸ ਤਰ੍ਹਾਂ ਦੇ ਸਮਾਗਮ ਹੁੰਦੇ ਨੇ ਤਾਂ ਕਿਸੇ ਵੀ ਸੰਬੰਧਿਤ ਸੂਬਾ ਸਰਕਾਰ ਨੂੰ ਅਣਗੌਲਿਆ ਨਹੀਂ ਕਰਨਾ ਚਾਹੀਦਾ।
ਲੇਕਿਨ ਮੈਂ ਇਹ ਬੀਤੇ ਜੋ ਦੋ ਹਜ਼ਾਰ ਬਾਈ ਦੀ ਚੌਵੀ ਅਗਸਤ ਨੂੰ ਜੋ ਇੱਥੇ ਚੰਡੀਗੜ੍ਹ ਦੇ ਨਜ਼ਦੀਕ ਹੋਮੀ ਭਾਬਾ ਕੈਂਸਰ ਹਸਪਤਾਲ ਦਾ ਉਦਘਾਟਨ ਕੀਤਾ ਗਿਆ ਸੀ ਪ੍ਰਧਾਨ ਮੰਤਰੀ ਮੋਦੀ ਵੱਲੋਂ, ਉਸ ਥਾਂ ਦੇ ਉੱਤੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਮੌਜੂਦ ਸੀ।
ਜੀ ਜੀ ਬਿਲਕੁਲ ਬਿੰਦਰਪਾਲ ਜੀ, ਅਸਲ ਦੇ ਵਿੱਚ ਮੌਜੂਦ ਤਾਂ ਸੀ, ਪਰ ਉਹ ਮੌਜੂਦਗੀ ਕਿੰਨੀ ਕੁ ਸੀ ਇਹ ਉਸ ਗੱਲ ਤੇ ਨਿਰਭਰ ਕਰਦਾ ਕਿ ਜਦੋਂ ਕੋਈ ਵਿਅਕਤੀ ਵਿਸ਼ੇਸ਼ ਕਿਸੇ ਲੋਕਾਂ ਦੇ ਵੱਡੇ ਇਕੱਠ ਨੂੰ ਜਾਂ ਕਿਸੇ ਸੂਬਾ ਸਰਕਾਰ ਦੇ ਵਿੱਚ ਜਾ ਕੇ ਉਸ ਨੂੰ ਸੰਬੋਧਨ ਕਰਦਾ ਪਿਆ ਤਾਂ ਜਿਹੜੀ ਸੰਬੰਧਿਤ ਸੂਬਾ ਸਰਕਾਰ ਹੈਗੀ ਹੈ ਜਿੱਥੇ ਉਹ ਪਹੁੰਚਿਆ ਹੋਇਆ ਹੈ, ਤਾਂ ਉਸ ਸੂਬਾ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਹੈਗੇ ਨੇ, ਜਾਂ ਪੰਜਾਬ ਸਰਕਾਰ ਕਹਿ ਲਈਏ ਜਾਂ ਕੋਈ ਵੀ ਸਰਕਾਰ, ਸੰਬੰਧਿਤ ਸਰਕਾਰ ਕਹਿ ਲਈਏ, ਜਾਂ ਫਿਰ ਲੋਕਾਂ ਦੀ ਹੀ ਗੱਲ ਕਰ ਲਈਏ, ਉਹਨਾਂ ਨੂੰ ਮੁੱਖ ਰੱਖ ਕੇ ਕਿੰਨਾ ਕੁ ਸੰਬੋਧਨ ਕੀਤਾ ਗਿਆ।
ਜੀ, ਜੀ ਜੀ ਜੀ
ਕਿਉਂਕਿ ਜੇਕਰ ਅਸੀਂ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਕਿ ਜਦੋਂ ਹੋਮੀ ਭਾਬਾ ਹਸਪੀਟਲ ਦਾ ਉਦਘਾਟਨ ਕਰਨ ਆਉਂਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤਾਂ ਉਹਦੇ ਵਿੱਚ ਜ਼ਿਆਦਾ ਗੱਲ ਉਹਨਾਂ ਨੇ ਇਹੀ ਵਾਰ-ਵਾਰ ਦੁਹਰਾਈ ਹੈ ਕਿ ਆਪਣੀਆਂ ਪ੍ਰਾਪਤੀਆਂ ਗਿਣਾਈਆਂ ਨੇ, ਕੇਂਦਰ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ, ਤੇ ਨਾਲ ਹੀ ਉਹਨਾਂ ਨੇ ਜਿਹੜਾ ਕਿ ਪੰਜਾਬ ਸਰਕਾਰ ਕਿਤੇ ਨਾ ਕਿਤੇ ਹਮੇਸ਼ਾ ਹੀ ਮੰਗ ਕਰਦੀ ਆ ਰਹੀ ਹੈ ਕਿ ਜੋ ਉਹਨਾਂ ਦੇ ਫੰਡ ਹੈਗੇ ਨੇ ਰੁਕੇ ਹੋਏ ਨੇ, ਜੋ ਵਿੱਤੀ ਸਹਾਇਤਾ ਹੈਗੀ ਹੈ, ਵਾਰ-ਵਾਰ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਵੀ ਉਹਨਾਂ ਨੂੰ ਫੰਡ ਜਾਰੀ ਕੀਤੇ ਜਾਣ।
ਜੀ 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 ਆਰਡੀਐਫ ਦਾ ਬਾਰ-ਬਾਰ ਜ਼ਿਕਰ ਆਉਂਦਾ, ਉਹ ਫੰਡ ਰਿਲੀਜ਼ ਨਹੀਂ ਕੀਤਾ ਗਿਆ।
ਬਿਲਕੁਲ ਬਿਲਕੁਲ, ਇਹਨਾਂ ਚੀਜ਼ਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ ਗੱਲ ਨਹੀਂ ਜਦੋਂ ਆਖੀ ਤਾਂ ਅੱਛਾ, ਤੇ ਨਾਲ ਹੀ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਦਾ ਕੋਈ ਰੁਖ ਬਹੁਤਾ ਚੰਗਾ ਉਦੋਂ ਉਹਨਾਂ ਦੀ ਸਪੀਚ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ ਭਗਵੰਤ ਮਾਨ ਸਰਕਾਰ ਦੇ ਪ੍ਰਤੀ।
ਜੀ
ਤਾਂ ਅਜਿਹੀਆਂ ਚੀਜ਼ਾਂ ਦੇ ਮੱਦੇਨਜ਼ਰ ਫਿਰ ਜਿਹੜੀ ਸੰਬੰਧਿਤ ਸਰਕਾਰ ਹੈਗੀ ਆ ਉਹਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਰੋਸ਼ ਪ੍ਰਗਟ ਹੋਣਾ ਤਾਂ ਸੁਭਾਵਿਕ ਹੀ ਹੈ ਕਿ ਜਦੋਂ ਤੁਸੀਂ ਸੂਬਾ ਸਰਕਾਰ ਨੂੰ ਅਣਗੌਲਿਆ ਕਰਦੇ ਪਏ ਹੋ ਤੇ ਆਪਣੀਆਂ ਹੀ ਕੇਂਦਰ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾ ਰਹੇ ਹੋ, ਜਾਂ ਤੁਸੀਂ ਜਦੋਂ ਤੁਸੀਂ ਇੱਕ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਕਿਸੇ ਸੂਬਾ ਸਰਕਾਰ ਦੇ ਵਿੱਚ ਸੂਬਾ ਸਰਕਾਰ ਨੂੰ ਸੰਬੋਧਨ ਕਰਨ ਗਿਆ, ਉੱਥੋਂ ਦੇ ਲੋਕਾਂ ਨੂੰ ਸੰਬੋਧਨ ਕਰਨ ਗਿਆ, ਤਾਂ ਆਸ ਤਾਂ ਹੁੰਦੀ ਹੈ ਨਾ।
ਜੀ ਜੀ ਬਿਲਕੁਲ।
ਪੰਜਾਬ ਦੇ ਦੀ ਗੱਲ ਕਰ ਲਈਏ, ਪੰਜਾਬ ਦੇ ਲੋਕਾਂ ਨੂੰ ਆਸ ਹੁੰਦੀ ਹੈ ਕਿ ਜੇਕਰ ਸਰਕਾਰ ਖੁਦ ਉਹਨਾਂ ਦੇ ਘਰ ਆ ਰਹੀ ਹੈ, ਠੀਕ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਆ ਰਿਹਾ ਉਹਨਾਂ ਦੇ ਸੂਬੇ ਦੇ ਵਿੱਚ, ਤਾਂ ਪੰਜਾਬ ਦੇ ਲੋਕਾਂ ਨੂੰ ਵੀ ਇੱਕ ਆਸ ਹੁੰਦੀ ਹੈ ਕਿ ਕੁਝ ਹੋਰ ਵੱਖਰਾ ਸਾਨੂੰ ਮਿਲੂਗਾ। ਤਾਂ ਇਸੇ ਨਾਲ ਇਸੇ ਤਰ੍ਹਾਂ ਸੂਬਾ ਸਰਕਾਰ ਨੂੰ ਵੀ ਆਸ ਹੁੰਦੀ ਹੈ ਕਿ ਵੀ ਜਿਹੜੇ ਉਹਨਾਂ ਦੇ ਕਿਸੇ ਵੀ ਤਰ੍ਹਾਂ ਦੇ ਗ੍ਰੀਵੈਂਸਸ ਹੈਗੇ ਨੇ ਉਹਨਾਂ ਦਾ ਹੱਲ ਹੋਊਗਾ, ਜਾਂ ਕੋਈ ਵਿੱਤੀ ਸਹਾਇਤਾ ਮਿਲੂਗੀ, ਜਾਂ ਕੋਈ ਹੋਰ ਉਹਨਾਂ ਨੂੰ ਤੋਹਫਾ ਦਿੱਤਾ ਜਾ ਸਕਦਾ ਜੋ ਕਿ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਵਿੱਚ ਹੋਵੇ। ਅਜਿਹੀਆਂ ਗੱਲਾਂ ਜਿਹੜੀਆਂ ਸੀਗੀਆਂ ਜਦੋਂ ਅਸੀਂ ਉਸ ਸਪੀਚ ਨੂੰ ਧਿਆਨ ਦੇ ਨਾਲ ਸੁਣਦੇ ਹਾਂ ਨਾ, ਉਹਦੇ ਵਿੱਚੋਂ ਅਜਿਹਾ ਕੁਝ ਵੀ ਦੇਖਣ ਨੂੰ ਨਹੀਂ ਮਿਲਦਾ।
ਜੀ
ਤਾਂ ਸਿੱਧੇ ਤੌਰ ਤੇ ਅਸੀਂ ਵੀ ਕਹਿ ਸਕਦੇ ਹਾਂ ਕਿ ਇਹ ਚੀਜ਼ਾਂ ਜਦੋਂ ਹੁੰਦੀਆਂ ਨੇ ਤਾਂ ਨਾਰਾਜ਼ਗੀ ਆਟੋਮੈਟਿਕਲੀ ਪੈਦਾ ਹੁੰਦੀ ਹੈ।
ਹਾਂਜੀ ਬਿਲਕੁਲ। ਕਾਫੀ ਜੋ ਆਪਾਂ ਬੀਤੇ ਸਮੇਂ ਦੇ ਵਿੱਚ ਦੇਖੀਏ ਤਾਂ ਕਾਫੀ ਜੋ ਵਿਕਾਸ ਪ੍ਰੋਜੈਕਟ ਨੇ ਪੂਰੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਰਚੁਅਲ ਤਰੀਕੇ ਦੇ ਨਾਲ ਜਾਂ ਉਹਨਾਂ ਵੱਲੋਂ ਖੁਦ ਉਸ ਥਾਂ ਤੇ ਮੌਜੂਦ ਹੋ ਕੇ ਜੋ ਦੇਸ਼ ਨੂੰ ਸਮਰਪਿਤ ਵੀ ਕੀਤੇ ਗਏ ਨੇ ਤੇ ਕਈ ਵਿਕਾਸ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਗਈ ਹੈ, ਉਦਘਾਟਨ ਕੀਤੇ ਗਏ ਨੇ ਤੇ ਨੀਂਹ ਪੱਥਰ ਰੱਖੇ ਗਏ ਨੇ।
ਬਿਲਕੁਲ
ਤੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਉਹਨਾਂ ਵੱਲੋਂ ਬੀਤੇ ਦਿਨੀ ਵਰਚੁਅਲ ਤਰੀਕੇ ਦੇ ਨਾਲ ਵਿਕਾਸ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਗਈ ਹੈ, ਲੇਕਿਨ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉਸ ਥਾਂ ਦੇ ਉੱਪਰ ਉਹਨੂੰ ਨਹੀਂ ਬੁਲਾਇਆ ਗਿਆ ਤੇ ਨਾ ਹੀ ਪੰਜਾਬ ਸਰਕਾਰ ਨੂੰ ਉਸ ਥਾਂ ਦੇ ਉੱਚ ਬਣਦਾ ਮਾਨ ਸਨਮਾਨ ਦਿੱਤਾ ਗਿਆ। ਇਸੇ ਗੱਲੋਂ ਨਾਰਾਜ਼ ਹੋ ਕੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਹੈ ਤੇ ਟਿੱਪਣੀਆਂ ਕੀਤੀਆਂ ਨੇ। ਜੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਉਹ ਕਿਹੜੇ-ਕਿਹੜੇ ਮੌਕੇ ਰਹੇ ਨੇ ਜਿੱਥੇ ਕਿ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਵੱਲੋਂ ਅਣਗੌਲਿਆ ਕੀਤਾ ਗਿਆ?
ਹਾਂ ਬਿਲਕੁਲ ਬਿੰਦਰਪਾਲ ਜੀ, ਜੇਕਰ ਅਸੀਂ ਪੱਚੀ ਫਰਵਰੀ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਨਾ, ਤਾਂ ਉਦੋਂ ਵੀ ਪ੍ਰਧਾਨ ਮੰਤਰੀ ਮੋਦੀ ਨੇ ਫਿਰੋਜ਼ਪੁਰ ਦੇ ਵਿੱਚ ਇੱਕ ਪੀਜੀਆਈ ਸੈਟੇਲਾਈਟ ਸੈਂਟਰ ਦਾ ਜਿਹੜਾ ਉਦਘਾਟਨ ਕੀਤਾ ਸੀਗਾ।
ਜੀ, ਜੀ
ਤਾਂ ਉਹ ਸੌ ਬਿਸਤਰਿਆਂ ਵਾਲਾ ਇੱਕ ਅਜਿਹਾ ਸੈਂਟਰ ਸੀਗਾ ਜਿਹਦੇ ਵਿੱਚ ਸਿਹਤ ਸੇਵਾਵਾਂ ਦੇ ਮੱਦੇ ਸਿਹਤ ਸੇਵਾਵਾਂ ਦੇ ਮੱਦੇਨਜ਼ਰ ਲੋਕਾਂ ਨੂੰ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ, ਪਰ ਉਹ ਵੀ ਜਿਹੜਾ ਸੀਗਾ ਵਰਚੁਅਲੀ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ।
ਜੀ ਬਿਲਕੁਲ।
ਤੇ ਉਸੇ ਦਿਨ ਹੀ ਫਿਰ ਵਰਚੁਅਲੀ ਉਹਨਾਂ ਨੇ ਇੱਕ ਹੋਰ ਸੈਂਟਰ ਦਾ ਉਦਘਾਟਨ ਕੀਤਾ ਜਿਹੜਾ ਕਿ ਸੰਗਰੂਰ ਦੇ ਵਿੱਚ ਸੀਗਾ, ਉਹ ਸੀਗਾ ਸੌ ਬਿਸਤਰਿਆਂ ਵਾਲਾ।
ਜੀ ਜੀ।
ਤਾਂ ਉਹ ਵੀ ਜਦੋਂ ਕੀਤਾ ਗਿਆ ਤਾਂ ਉਹ ਵੀ ਵਰਚੁਅਲੀ ਕਰ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਜਿਹੜੀ ਉੱਥੇ ਮੌਕੇ ਤੇ ਲੀਡਰਸ਼ਿਪ ਸੀਗੀ ਮੌਜੂਦ, ਉਹ ਸੀਗੀ ਭਾਜਪਾ ਦੀ ਤੇ ਨਾਲ ਹੀ ਪੀਜੀਆਈ ਦੇ ਡਾਕਟਰ ਸਾਹਿਬਾਨ ਸੀਗੇ, ਪਰ ਜਿਹੜੀ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉੱਥੇ ਮੌਜੂਦ ਨਹੀਂ ਸੀਗਾ।
ਜੀ,
ਅਜਿਹੇ ਦੇ ਵਿੱਚ ਜਦੋਂ ਇਹੋ ਜਿਹੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਸਿੱਧੇ ਤੌਰ ਤੇ, ਜਿਵੇਂ ਕਿ ਆਪਾਂ ਪਹਿਲਾਂ ਹੀ ਗੱਲ ਕਹੀ ਹੈ ਜਾਂ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕਹੀ ਹੈ ਕਿ ਜਦੋਂ ਅਜਿਹੇ ਮੌਕਿਆਂ ਤੇ ਤੁਸੀਂ ਸਾਨੂੰ ਨਦਾਰਦ ਕਰ ਦਿਓਗੇ ਤਾਂ ਇਹ ਸਿੱਧਾ ਸਿੱਧਾ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਗਿਆ ਜਿਹੜਾ ਟਰੀਟਮੈਂਟ ਹੈ ਉਹ ਠੀਕ ਨਹੀਂ ਹੈਗਾ, ਪੰਜਾਬ ਸਰਕਾਰ ਦੇ ਲਈ ਠੀਕ ਨਹੀਂ ਹੈਗਾ।
ਜੀ।
ਇਹਨਾਂ ਗੱਲਾਂ ਨੂੰ ਹੀ ਲੈ ਕੇ ਉਹਨਾਂ ਨੇ ਆਪਣਾ ਜਿਹੜਾ ਰੋਸ ਪ੍ਰਗਟਾਵਾ ਕੀਤਾ ਹੈ।
ਆ ਤੁਹਾਡੇ ਵੱਲ ਵਿਚਕਾਰ ਹੈ। ਮੈਂ ਮੁੱਖ ਮੰਤਰੀ ਸਾਹਿਬ ਇਹ ਵੀ ਕਹਿੰਦੇ ਨਜ਼ਰ ਆਏ ਨੇ ਕਿ ਜੇ ਕੋਈ ਕਿਸੇ ਸਮਾਗਮ ਦੇ ਵਿੱਚ ਉਹਨਾਂ ਦਾ ਕੋਈ ਬੁਲਾਰਾ ਬੋਲਦਾ ਵੀ ਹੈ ਤਾਂ ਉਹ ਉਸ ਦੇ ਭਾਸ਼ਣ ਦੇ ਵਿੱਚ ਵੀ ਜੋ ਹੈ ਮੋਦੀ ਮੋਦੀ ਨਾਮ ਦੇ ਨਾਅਰੇ ਲਗਾਏ ਜਾਂਦੇ ਨੇ, ਤੇ ਇਹ ਵੀ ਉਹਨਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ। ਜੀ ਕੁਲਵਿੰਦਰ, ਜੋ ਬੀਤੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਦੇ ਵਿੱਚ ਕਈ ਵਿਕਾਸ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਗਈ ਹੈ, ਵਰਚੁਅਲ ਤਰੀਕੇ ਦੇ ਨਾਲ ਕੀਤੀ ਗਈ ਹੈ ਉਹਨਾਂ ਵੱਲੋਂ, ਕੀ ਉਹਨਾਂ ਦੇ ਵਿੱਚ ਵੀ ਪੰਜਾਬ ਸਰਕਾਰ ਨੂੰ ਜੋ ਅਣਗੌਲਿਆ ਕੀਤਾ ਗਿਆ?
ਹਾਂ ਬਿਲਕੁਲ, ਜੇਕਰ ਬਿੰਦਰਪਾਲ ਜੀ ਅਸੀਂ ਗੱਲ ਕਰੀਏ ਨਾ, ਕਹਿ ਸਕਦੇ ਹਾਂ ਕਿਉਂਕਿ ਜਿਹੜੇ ਇਲਜ਼ਾਮ ਹੈਗੇ ਨੇ ਨਾ ਇਸੇ ਬਿਹਾਫ ਤੇ ਹੀ ਭਗਵੰਤ ਮਾਨ ਸਰਕਾਰ ਦੇ ਵੱਲੋਂ ਲਗਾਏ ਗਏ ਨੇ, ਕਿਉਂਕਿ ਜੋ ਇਨਸੀਡੈਂਟ ਆ ਬੀਤੇ ਦਿਨ ਹੀ ਹੋਇਆ ਨਾ, ਉਸ ਤੋਂ ਬਾਅਦ ਹੀ ਜ਼ਿਆਦਾ ਜਿਹੜਾ ਆਕਰੋਸ਼ ਹੈ ਉਹ ਭਗਵੰਤ ਮਾਨ ਸਾਹਿਬ ਦੇ ਚਿਹਰੇ ਤੇ ਦੇਖਣ ਨੂੰ ਮਿਲਿਆ, ਜਿਹੜੇ ਉਹਨਾਂ ਨੇ ਇਹ ਗੱਲ ਆਖੀ ਹੈ।
ਜੀ ਜੀ ਜ਼ਿਆਦਾ ਵਧੀਆ। ਬਿਲਕੁਲ
ਕਿਉਂਕਿ ਜੇਕਰ ਵਰਚੁਅਲੀ ਵੀ ਕੀਤਾ ਤਾਂ ਉੱਥੇ ਵੀ ਪੰਜਾਬ ਸਰਕਾਰ ਨਦਾਰਦੀ ਰਹੀ ਹੈ, ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਬਿਲਕੁਲ।
ਤੇ ਜਿਹੜੇ ਪ੍ਰੋਜੈਕਟ ਸੀਗੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਪ੍ਰੋਜੈਕਟ ਸੀਗਾ ਜਿਹੜਾ ਲੁਧਿਆਣਾ ਐਲੀਵੇਟਡ ਹਾਈਵੇ ਬਣਦਾ ਪਿਆ ਵਾ, ਉਸ ਦਾ ਉਦਘਾਟਨ ਬਣਨਾ, ਉਸ ਦਾ ਉਦਘਾਟਨ ਕੀਤਾ।
ਜੀ
ਦੂਜਾ ਸੀਗਾ ਸਾਹਨੇਵਾਲ ਫਰੇਟ ਕੋਰੀਡੋਰ ਬਣਨਾ ਤੇ ਉਹਦਾ ਉਦਘਾਟਨ ਕੀਤਾ ਗਿਆ।
ਜੀ
ਜਿਹੜਾ ਫਰੇਟ ਕੋਰੀਡੋਰ ਹੈਗਾ ਉਹਦੇ ਵਿੱਚੋਂ ਜਿਹੜੀ ਮਾਲ ਗੱਡੀ ਹੈਗੀ ਆ ਨਾ, ਉਹ ਸੌ ਦੀ ਰਫ਼ਤਾਰ ਦੇ ਨਾਲ ਅੱਗੇ ਦੌੜੇਗੀ, ਯਾਨੀ ਕਿ ਇੰਨੀ ਜ਼ਿਆਦਾ ਗਤੀ ਹੈਗੀ ਹੈ ਜਿਹੜੀ ਮਾਲ ਨੂੰ ਮਿਲੇਗੀ, ਮਾਲ ਗੱਡੀ ਨੂੰ ਮਿਲੇਗੀ, ਜਿਹਦਾ ਸਿੱਧਾ ਲੋਕਾਂ ਨੂੰ ਵੀ ਲਾਭ ਹੋਵੇਗਾ।
ਓ ਜੀ
ਦੋ ਤਾਂ ਐਲੀਵੇਟਡ ਦੋ ਚੀਜ਼ਾਂ ਇਹ ਸੀਗੀਆਂ, ਇੱਕ ਤਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਇੱਕ ਤਾਂ ਜਿਹੜਾ ਲੁਧਿਆਣੇ ਦਾ ਜਿਹੜਾ ਐਲੀਵੇਟਡ ਰੋਡ ਆ ਉਹਦਾ ਉਦਘਾਟਨ ਕੀਤਾ, ਜਿਹੜਾ ਦੂਜਾ ਹੈਗਾ ਵਾ ਸਾਹਨੇਵਾਲ ਦਾ ਫਰੇਟ ਕੋਰੀਡੋਰ ਆ ਉਹਦਾ ਉਦਘਾਟਨ ਕਰ ਦਿੱਤਾ, ਉਹ ਵੀ ਵਰਚੁਅਲੀ ਕੀਤਾ।
ਜੀ ਜੀ
ਤੇ ਜੇਕਰ ਅਸੀਂ ਤੀਜੀ ਗੱਲ ਕਰੀਏ ਤਾਂ ਤੀਜਾ ਜਿਹੜਾ ਜਲੰਧਰ ਦੇ ਨਜ਼ਦੀਕ ਆਦਮਪੁਰ ਹੈ, ਉੱਥੇ ਜਿਹੜਾ ਟਰਮੀਨਲ ਹੈਗਾ ਵਾ ਹਵਾਈ ਅੱਡੇ ਦਾ, ਉੱਥੇ ਇੱਕ ਨਵੀਂ ਬਿਲਡਿੰਗ ਬਣਨੀ ਹੈ, ਟਰਮੀਨਲ ਬਣਨਾ, ਤਾਂ ਉਹਦਾ ਉਦਘਾਟਨ ਵੀ ਜਿਹੜਾ ਹੈਗਾ ਸੀਗਾ ਉਹ ਵਰਚੁਅਲੀ ਕਰ ਦਿੱਤਾ ਗਿਆ।
ਜੀ।
ਹੁਣ ਇੱਥੇ ਵੀ ਜਿਹੜਾ ਪੰਜਾਬ ਸਰਕਾਰ ਨਹੀਂ ਸੀਗੀ, ਜਿੰਨੇ ਵੀ ਸੀਗੇ ਉੱਥੇ ਪੰਜਾਬ ਭਾਜਪਾ ਦੇ ਅਧਿਕਾਰੀ ਮੌਜੂਦ ਸੀਗੇ, ਉੱਥੋਂ ਦੇ ਜਿਹੜੇ ਆਪਾਂ ਕਹਿ ਸਕਦੇ ਲੀਡਰਸ਼ਿਪ ਮੌਜੂਦ ਸੀਗੀ, ਅਨਿਲ ਸਰੀਨ ਹੁਣੇ ਮੌਜੂਦ ਸੀਗੇ।
ਜੀ
ਤਾਂ ਪੰਜਾਬ ਸਰਕਾਰ ਜਦੋਂ ਉੱਥੇ ਨਹੀਂ ਹੈਗੀ ਸੀਗੀ ਤਾਂ ਅਜਿਹੇ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਮਨ ਦੇ ਵਿੱਚ ਇਹ ਚੀਜ਼ ਪੈਦਾ ਹੋਈ ਹੈ ਕਿ ਨਦਾਰਦ ਕੀਤਾ ਜਾਂਦਾ, ਅਣਗੌਲਿਆਂ ਕੀਤਾ ਜਾਂਦਾ, ਤਾਂ ਪੰਜਾਬ ਦੇ ਲੋਕਾਂ ਦੇ ਨਾਲ ਅਜਿਹਾ ਵਿਤਕਰਾ ਨਹੀਂ ਕੀਤਾ ਜਾਣਾ ਚਾਹੀਦਾ।
ਜੀ
ਪੰਜਾਬ ਸਰਕਾਰ ਦੇ ਵੱਲੋਂ ਆਪਣਾ ਪੱਖ ਇਹ ਵਿਧਾਨ ਸਭਾ ਦੇ ਵਿੱਚ ਰੱਖਿਆ ਗਿਆ ਸੀਗਾ।
ਜੀ ਕੁਲਵਿੰਦਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਮਾਮਲੇ ਤੇ ਜਾਣਕਾਰੀ ਦੇਣ ਦੇ ਲਈ ਤੇ ਗੱਲਬਾਤ ਕਰਨ ਦੇ ਲਈ। ਜੇ ਇਸ ਤਰ੍ਹਾਂ ਦਾ ਕੁਝ ਵਾਪਰ ਰਿਹਾ ਹੈ, ਪੰਜਾਬ ਦੇ ਨਾਲ ਸੰਬੰਧਿਤ ਜੋ ਵਿਕਾਸ ਯੋਜਨਾਵਾਂ ਨੇ ਉਹ ਸ਼ੁਰੂ ਕੀਤੀਆਂ ਜਾ ਰਹੀਆਂ ਨੇ ਪ੍ਰਧਾਨ ਮੰਤਰੀ ਵੱਲੋਂ, ਦੇਸ਼ ਦਾ ਜੋ ਪ੍ਰਧਾਨ ਮੰਤਰੀ ਕਿਸੇ ਵੀ ਦੇਸ਼ ਦੇ ਸੂਬੇ ਦੇ ਵਿੱਚ ਜੇ ਕੋਈ ਕਿਸੇ ਯੋਜਨਾ ਦੀ ਸ਼ੁਰੂਆਤ ਕਰਦਾ ਹੈ ਤਾਂ ਉਸ ਸੰਬੰਧਿਤ ਸੂਬੇ ਦੀ ਸਰਕਾਰ ਦੇ ਨਾਲ ਜੋ ਇਸ ਤਰ੍ਹਾਂ ਦਾ ਜੇ ਸਲੂਕ ਕੀਤਾ ਜਾਂਦਾ ਹੈ ਤਾਂ ਉਹ ਮੇਰੇ ਖਿਆਲ ਦੇ ਵਿੱਚ ਚੰਗਾ ਨਹੀਂ ਹੈ, ਤੇ ਜੇ ਇਸ ਤਰ੍ਹਾਂ ਹੋ ਰਿਹਾ ਹੈ ਤਾਂ ਇਹ ਮੰਦਭਾਗਾ ਕਿਹਾ ਜਾਵੇਗਾ। ਜੇ ਇਸ ਤਰ੍ਹਾਂ ਦੀਆਂ ਯੋਜਨਾਵਾਂ ਦੇ ਵਿੱਚ ਸੂਬਾ ਸਰਕਾਰ ਨੂੰ ਕੋਈ ਸੱਦਾ ਪੱਤਰ ਨਹੀਂ ਮਿਲਦਾ ਜਾਂ ਸੰਬੰਧਿਤ ਸਰਕਾਰ ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ ਜਾਂਦਾ, ਕੋਈ ਬੁਲਾਰਾ ਤੱਕ ਨਹੀਂ ਬੁਲਾਇਆ ਜਾਂਦਾ ਉੱਥੇ, ਤਾਂ ਜੋ ਹੈ ਇਹ ਕਿਤੇ ਨਾ ਕਿਤੇ ਇਸ ਨੂੰ ਜੋ ਮੰਦਭਾਗਾ ਕਿਹਾ ਜਾਵੇਗਾ। ਤੇ ਇਸ ਤਰ੍ਹਾਂ ਦਾ ਜੋ ਜੋ ਇਸ ਮਾਮਲੇ ਦੇ ਉੱਤੇ ਸਿਆਸੀਕਰਨ ਜੋ ਇਸ ਮਾਮਲਿਆਂ ਦਾ ਨਹੀਂ ਹੋਣਾ ਚਾਹੀਦਾ ਤੇ ਜੋ ਇਹ ਵਿਤਕਰੇਬਾਜ਼ੀ ਹੈ ਉਹ ਨਹੀਂ ਹੋਣੀ ਚਾਹੀਦੀ। ਜੇ ਇਸ ਤਰ੍ਹਾਂ ਦੀਆਂ ਯੋਜਨਾਵਾਂ ਕਿਸੇ ਵੀ ਸੂਬੇ ਦੇ ਵਿੱਚ ਸ਼ੁਰੂ ਕੀਤੀਆਂ ਜਾਂਦੀਆਂ ਨੇ ਤਾਂ ਸੂਬਾ ਸਰਕਾਰ ਜਾਂ ਮੁੱਖ ਮੰਤਰੀ ਸੂਬੇ ਦੇ ਨੂੰ ਬੁਲਾਉਣਾ ਚਾਹੀਦਾ ਹੈ ਤੇ ਬਣਦਾ ਜੋ ਮਾਨ ਸਨਮਾਨ ਹੈ ਉਹ ਇੱਕ ਸਰਕਾਰ ਨੂੰ ਜਾਂ ਮੁੱਖ ਮੰਤਰੀ ਨੂੰ ਉਹ ਦੇਣਾ ਜ਼ਰੂਰ ਬਣਦਾ ਹੈ, ਤੇ ਕੇਂਦਰ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਤੇ ਤੁਹਾਡਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ ਤੇ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।